ਜਿੱਥੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਚੌਵੀ ਘੰਟੇ ਬਿਜਲੀ ਮਿਲ ਰਹੀ ਹੈ, ਪਰ ਉੱਥੇ ਹੀ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਸਾਡੇ ਖਰੜ ਦੇ ਪੱਤਰਕਾਰ ਸੰਜੀਵ ਸ਼ਰਮਾ ਨੇ ਆਪਣੇ ਸ਼ਹਿਰ ਦੇ ਬਾਜ਼ਾਰਾਂ ਦੌਰਾ ਕੀਤਾ ਤਾਂ ਇਹ ਪੋਲ ਖੁੱਲ੍ਹਦੀ ਦਿਖਾਈ ਦਿੱਤੀ। ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ ਜਿਸ ਦੇ ਵਿੱਚ ਦੁਕਾਨਦਾਰਾਂ ਦਾ ਸਾਫ਼ ਕਹਿਣਾ ਹੈ ਕਿ ਉਹ ਵਿਹਲੇ ਹੋ ਕੇ ਬੈਠੇ ਹਨ, ਦੁਕਾਨਾਂ ਤੇ ਲਾਈਟ ਆਉਂਦੀ ਹੋਈ ਨਹੀਂ। ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਈ ਦੁਕਾਨਦਾਰ ਅਜਿਹੇ ਹਨ ਜਿਨ੍ਹਾਂ ਦਾ ਵੈਲਡਿੰਗਾਂ ਦਾ ਕੰਮ ਹੈ, ਜੋ ਕਿ ਬਿਜਲੀ ਦੇ ਉੱਪਰ ਆਧਾਰਿਤ ਹੈ, ਪਰ ਦੁਕਾਨਦਾਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇੱਥੇ ਤਾਂ ਬਿਜਲੀ ਕੁਝ ਸਮਾਂ ਆਉਂਦੀ ਹੈ ਤੇ ਜ਼ਿਆਦਾਤਰ ਸਮਾਂ ਆਉਂਦੀ ਹੀ ਨਹੀਂ, ਜਿਸ ਕਰਕੇ ਉਹਨਾਂ ਦਾ ਕੰਮਕਾਰ ਬਿਲਕੁਲ ਠੱਪ ਹੋ ਗਿਆ ਹੈ। ਜੇਕਰ ਗੱਲ ਕਰੀਏ ਦੋਸਤੋ ਵੱਡੀਆਂ ਵੱਡੀਆਂ ਫੈਕਟਰੀਆਂ ਦੀਆਂ, ਤਾਂ ਫਿਰ ਉਹ ਚੌਵੀ ਚੌਵੀ ਘੰਟੇ ਕਿਵੇਂ ਚੱਲ ਰਹੀਆਂ ਨੇ, ਉਹਨਾਂ ਨੂੰ ਸਰਕਾਰ ਕਿੱਦਾਂ ਬਿਜਲੀ ਪ੍ਰਦਾਨ ਕਰ ਰਹੀ ਹੈ, ਇਹ ਵੀ ਸੋਚਣ ਵਾਲੀ ਗੱਲ ਹੈ। ਤੁਸੀਂ ਆਪ ਹੀ ਦੇਖੋ, ਇਸ ਪੂਰੇ ਮੌਕੇ ਤੇ ਦੁਕਾਨਦਾਰਾਂ ਨੇ ਸਾਡੇ ਪੱਤਰਕਾਰਾਂ ਨਾਲ ਕੀ ਗੱਲਬਾਤ ਕੀਤੀ ਹੈ।
ਚੈਨਲ ਦੇ ਰੱਬ ਵਰਗੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ। ਲਾਈਟ ਗਈ ਹੋਈ ਆ, ਕੱਟ ਲੱਗਿਆ ਹੋਇਆ ਹੈ ਤੇ ਦੇਖਦੇ ਹਾਂ ਕਿਸੇ ਦੁਕਾਨ ਦੇ ਵਿੱਚ ਜਾਂਦੇ ਹਾਂ। ਜੋ ਸਾਡੇ ਚੈਨਲ ਦਾ ਮੇਨ ਮਕਸਦ ਹੁੰਦਾ ਨੋਰਮਲ ਗੱਲਾਂ ਜੋ ਸਾਡੇ ਵਿੱਚ ਹੋ ਰਹੀਆਂ, ਉਹ ਹਰ ਇੱਕ ਚੈਨਲ ਜਿਹੜਾ ਨਹੀਂ ਦਿਖਾ ਰਿਹਾ। ਲੋਕਾਂ ਤੱਕ ਪਹੁੰਚਣਾ ਹੈ, ਲੋਕਾਂ ਦੀਆਂ ਗੱਲਾਂ ਸਰਕਾਰਾਂ ਤੱਕ ਕਿਵੇਂ ਜਾਂਦੀਆਂ ਜਾਂ ਲੋਕ ਕਿਵੇਂ ਰਹਿੰਦੇ ਹੈ ਜਾਂ ਕਿਵੇਂ ਕੋਈ ਪ੍ਰੋਬਲਮ ਆਉਂਦੀ ਹੈ ਕੰਮ ਕਰਨ ਦੇ ਵਿੱਚ, ਉਹ ਸਾਡੀ ਜਿਹੜੀ ਚੈਨਲ ਦੀ ਦਿਖਾਉਣ ਦੀ ਕੋਸ਼ਿਸ਼ ਹੈ। ਕੁਛ ਵੈਲਡਿੰਗ ਦੀਆਂ ਦੁਕਾਨਾਂ, ਅਸੀਂ ਵੈਲਡਿੰਗ ਦੀ ਦੁਕਾਨ 'ਤੇ ਜਾ ਕੇ ਦੇਖਦੇ ਹਾਂ ਵੀ ਸਾਡੇ ਭਰਾ ਹੈ ਜਿਹੜੇ ਵੈਲਡਿੰਗ ਕਰਨੇ ਵਾਲੇ ਵਿਹਲੇ ਬੈਠੇ ਆ, ਇਹਦਾ ਕਾਰਨ ਕਿਆ ਹੈ? ਕਾਰਨ ਕੋਈ ਤਕਨੀਕੀ ਪ੍ਰੋਬਲਮ ਹੈ, ਕੋਈ ਲਾਈਟ ਦੀ ਪ੍ਰੋਬਲਮ ਹੈ। ਸਤਿ ਸ੍ਰੀ ਅਕਾਲ ਸਰਦਾਰ ਜੀ, ਕਿਆ ਹਾਲ ਹੈ ਜੀ?
ਜੀ। ਠੀਕ ਹੈ ਜੀ, ਵਧੀਆ ਜੀ।
ਵੈਲਡਿੰਗ ਦੀ ਦੁਕਾਨ ਹੈ ਜੀ, ਕਿਆ ਗੱਲ ਵਿਹਲੇ ਬੈਠੇ ਆ?
ਲਾਈਟ ਨਹੀਂ ਜੀ ਸਵੇਰ ਦੀ।
ਓਹ, ਲਾਈਟ ਨਹੀਂ ਹੈ। ਲਾਈਟ ਦੇਖੋ, ਮਾਨ ਸਾਹਿਬ ਤਾਂ ਕਹਿ ਰਹੇ ਹੈ ਵੀ ਅਸੀਂ ਲਾਈਟ ਦੇ ਰਹੇ ਹਾਂ, ਕੱਟ ਲੱਗਦਾ ਨਹੀਂ। ਚਲੋ ਫਿਰ ਵੀ ਕੱਟ ਆ, ਕੋਈ ਪ੍ਰੋਬਲਮ ਹੋਣੀ ਹੈ, ਲੇਕਿਨ ਤਕਲੀਫ ਬਹੁਤ ਹੁੰਦੀ ਹੈ ਜਦੋਂ ਲਾਈਟ ਚਲੇ ਜਾਂਦੀ।
ਜੀ ਹਾਂਜੀ, ਕੰਮ ਜਿਹੜੇ ਨੂੰ ਪਿਆ ਵੇ, ਕੰਮ ਵਾਲੇ ਗੇੜੇ ਮਾਰੀ ਜਾਂਦੇ ਜੀ।
ਹਾਂ, ਕੰਮ ਵਾਲੇ ਗੇੜੇ ਮਾਰਦੇ ਆ, ਜੇ ਜਨਰੇਟਰ ਦਾ ਕਰਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਉਹ ਖਰਚਾ ਅਲਾਓ ਨਹੀਂ ਕਰਦਾ।
ਹਾਂਜੀ ਨਾ, ਫਿਰ ਜਨਰੇਟਰ ਤਾਂ ਮਹਿੰਗਾ ਪੈਂਦਾ ਜੀ ਬਹੁਤ।
ਹਾਂ, ਬਿਲਕੁਲ ਬਿਲਕੁਲ। ਦੇਖੋ, ਜੋ ਸਾਡੀ ਦਿਖਾਉਣ ਦੀ ਕੋਸ਼ਿਸ਼ ਇਹੀ ਹੈ ਵੀ ਲੋਕਾਂ ਨੂੰ ਕਿਆ ਪ੍ਰੋਬਲਮ ਆਉਂਦੀ ਹੈ ਅਤੇ ਲੋਕ ਆਮ ਕਿੱਦਾਂ ਰਹਿੰਦੇ। ਇੱਕ ਦੂਜੀ ਵੈਲਡਿੰਗ ਦੀ ਦੁਕਾਨ ਹੈ, ਇਹਨਾਂ ਦੇ ਦੁਕਾਨ ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਧਾਰੀਵਾਲ ਵੈਲਡਿੰਗ ਵਰਕਸ। ਸਾਡੇ ਕੁਛ ਭਰਾ ਬੈਠੇ ਆ, ਗੱਲਬਾਤ ਕਰਦੇ ਆ। ਇਹਨਾਂ ਦਾ ਵੀ ਦੇਖੋ ਕੰਮ ਤਾਂ ਚੱਲ ਰਿਹਾ ਸੀਗਾ, ਮੈਨੂੰ ਲੱਗਦੀ ਹੈ ਵੀ ਜਿਹੜਾ ਲਾਈਟ ਕਰਕੇ ਭਰਾ ਸ਼ਾਇਦ ਵਿਹਲੇ ਹੋਣਗੇ, ਜਿੱਦਾਂ ਉਹ ਵੀਰ ਜੀ ਨੇ ਦੱਸਿਆ ਵੀ ਲਾਈਟ ਹੈ ਨਹੀਂ, ਕੰਮ ਬੰਦ ਹੈ, ਜਨਰੇਟਰ ਲਿਆਉਂਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਖਰਚਾ ਉਹਨਾਂ ਅਲਾਓ ਨਹੀਂ ਕਰਦਾ। ਗੱਲ ਕਰਦੇ ਆ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਵੀਰ ਜੀ?
ਵਧੀਆ ਜੀ ਵਧੀਆ।
ਵੀਰ ਜੀ, ਸਾਡਾ ਚੈਨਲ ਹੈ ਜਿਹੜਾ ਇੱਕ ਨੋਰਮਲ ਗੱਲਾਂ ਜਿਹੜੀਆਂ ਸਾਡੇ ਵਿੱਚ ਹੋ ਰਹੀਆਂ, ਕੁਛ ਪੁਰਾਣੀਆਂ ਗੱਲਾਂ ਨੂੰ ਜ਼ਿਆਦਾ ਤਾਜ਼ਾ ਕਰਦੇ ਹਾਂ ਕਿਤੇ ਨਾ ਕਿਤੇ। ਅਸੀਂ ਬੈਠ ਕੇ, ਤੁਸੀਂ ਵੀ ਬੈਠੇ ਹੋ, ਥੋੜ੍ਹੀਆਂ ਕੁਛ ਦੋ ਮਿੰਟ ਦੀਆਂ ਅਸੀਂ ਗੱਲਾਂ ਕਰਨੀਆਂ ਚਾਹੁੰਦੇ ਹਾਂ ਤੁਹਾਡੇ ਨਾਲ।
ਕਰੋ ਜੀ, ਜ਼ਰੂਰ ਕਰੋ।
ਹਾਂ ਵੀਰ ਜੀ, ਤੁਸੀਂ ਬੈਠੇ ਹੋ ਦੁਕਾਨ ਦੇ ਵਿੱਚ ਵੈਲਡਿੰਗ ਦੇ, ਤੁਸੀਂ ਦੁਕਾਨ ਦੇ ਓਨਰ ਹੋ ਜਾਂ ਕੰਮ ਕਰਦੇ ਹੋ?
ਓਨਰ ਹੈ ਜੀ।
ਓਨਰ ਆ ਜੀ। ਵੀਰ ਜੀ, ਲਾਈਟ ਦੀ ਪ੍ਰੋਬਲਮ ਦੱਸੀ ਹੈ ਭਰਾ ਨੇ।
ਬਹੁਤ ਬੁਰਾ ਹਾਲ ਹੈ ਵੀਰੇ।
ਮਤਲਬ ਲਾਈਟ ਹੈ ਨਹੀਂ ਤੇ ਗੱਲਾਂ ਬਾਤਾਂ ਚੱਲ ਰਹੀਆਂ। ਚਲੋ ਲਾਈਟ ਦੀ ਦੇਖੋ, ਸਰਕਾਰਾਂ ਨੂੰ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਨੁਕਸਾਨ ਕਿੰਨਾ ਹੁੰਦਾ, ਆਮ ਪਬਲਿਕ ਦਾ ਨੁਕਸਾਨ, ਕੰਮ ਕਰਨ ਵਾਲੇ ਦਾ ਨੁਕਸਾਨ। ਦੇਖੋ ਜਿਹੜੇ ਇਹਨਾਂ ਦੇ ਲੋਕ ਨਾਲ ਕੰਮ ਕਰਨ ਵਾਲੇ ਹੈਲਪਰ ਹੁੰਦੇ ਆ, ਦੋ ਚਾਰ ਸੌ ਰੁਪਈਆ, ਪੰਜ ਸੌ ਰੁਪਈਆ ਉਹਨਾਂ ਦੀ ਦਿਹਾੜੀ ਹੁੰਦੀ ਹੈ, ਫਿਰ ਦਿਹਾੜੀ ਵੀ ਸਿਰ ਪੈ ਜਾਂਦੀ ਹੈ, ਦੋ ਦੋ ਤਿੰਨ ਤਿੰਨ ਬੰਦੇ ਲੱਗੇ ਵੇ ਹੁੰਦੇ ਆ। ਚਲੋ ਉਹ ਵੀ ਗੱਲ ਕਰਦੇ ਹਾਂ ਸਰਕਾਰਾਂ ਤੱਕ। ਵੀਰ ਜੀ, ਬਾਬਾ ਜੀ, ਇਹ ਦੇਖੋ ਸਾਨੂੰ ਰੂਹ ਲੱਗ ਰਹੀ ਹੈ, ਪੁੱਛਦੇ ਆ ਇਹਨਾਂ ਦਾ ਪਿੰਡ ਕਿਹੜਾ ਹੈ, ਕਿਉਂਕਿ ਇਹਨਾਂ ਦੇ ਲੱਗਦਾ ਪਹਿਰਾਵੇ ਤੋਂ ਲੱਗਦਾ ਵੀ ਬਾਬਾ ਜੀ ਕੋਈ ਰੂਹ ਵਾਲੇ ਆ। ਦੇਖੋ ਰੂਹ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਰੂਪ ਦੇ ਵਿੱਚ ਆਉਣਾ। ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਇੱਕ ਭਰਾ ਸਾਡੇ ਨਾਲ ਬੈਠੇ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਨਾਂ ਦੱਸੋ ਜੀ ਤੇ ਪਿੰਡ ਦੱਸੋ ਜੀ।
ਮੇਰਾ ਭੁੱਖੜੀ ਪਿੰਡ ਹੈਗਾ ਜੀ, ਮੇਰਾ ਨਾਮ ਰਣਜੀਤ ਸਿੰਘ ਹੈਗਾ।
ਰਣਜੀਤ ਸਿੰਘ ਭੁੱਖੜੀ। ਵੀਰ ਜੀ ਤੁਸੀਂ ਕਿਆ ਕੰਮ ਕਰਦੇ ਆ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਅੱਛਾ, ਤੁਸੀਂ ਵੈਲਡਿੰਗ ਦਾ ਕੰਮ ਕਰਦੇ, ਮੈਨੂੰ ਇਹ ਲੱਗ ਰਿਹਾ ਵੀ ਤੁਹਾਡੀ ਵੀ ਲਾਈਟ ਦੀ ਪ੍ਰੋਬਲਮ ਆ, ਇਹਦੇ ਕਰਕੇ ਵਿਹਲੇ ਬੈਠੇ ਆ।
ਜੀ ਹਾਂਜੀ, ਸਾਰੇ ਠੇਕੇਦਾਰ ਵਿਹਲੇ ਬੈਠੇ ਜੀ ਅੱਜ ਸਾਰੇ। ਦੇਖੋ ਲਾਈਟ ਆ ਨਹੀਂ ਰਹੀ ਹੈਗੀ, ਅਸੀਂ।